ਦਿੱਲੀ ਵਿਧਾਨ ਸਭਾ ਚੋਣਾਂ ਦੀ ਜੇਕਰ VOTING ਦੀ ਗੱਲ ਕੀਤੀ ਜਾਵੇ ਤਾਂ VOTING ਕੱਲ੍ਹ ਹੋਣੀ ਹੈ, ਯਾਨੀ ਕਿ ਪੰਜ ਫਰਵਰੀ ਨੂੰ ਦਿੱਲੀ ਦੀਆਂ ਵਿਧਾਨ ਸਭਾ ਸੱਤਰ ਸੀਟਾਂ ਦੇ ਉੱਤੇ ਕੱਲ੍ਹ VOTING ਹੋਣੀ ਆ। ਲੋਕਾਂ ਦੇ ਵੱਲੋਂ, ਦਿੱਲੀ ਦੇ ਵੋਟਰਾਂ ਦੇ ਵੱਲੋਂ ਆਪਣੀ ਮਤ ਦਾ ਦਾਨ ਕੀਤਾ ਜਾਣਾ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸਰ- ਸਰਕਾਰੀ ਅੰਕੜਿਆਂ ਦੇ ਮੁਤਾਬਕ ਦਿੱਲੀ ਦੀ ਜੋ ਪੋਪੂਲੇਸ਼ਨ ਆ ਦੋ ਕਰੋੜ ਪੰਦਰਾਂ ਲੱਖ ਦੇ ਕਰੀਬ ਆ, ਪਰ ਉੱਥੇ ਹੀ ਦਿੱਲੀ ਦੇ ਜੋ ਵੋਟਰ ਨੇ ਇੱਕ ਕਰੋੜ ਪਚਵੰਜਾ ਲੱਖ ਵੋਟਰ ਦੱਸੇ ਜਾ ਰਹੇ ਨੇ, ਜੋ ਆਪਣੀ ਮਤ ਦਾ ਦਾਨ ਯਾਨੀ ਕਿ ਆਪਣੀ ਵੋਟ ਦਾ ਕੱਲ੍ਹ ਇਸਤੇਮਾਲ ਕਰਨਗੇ। ਉੱਥੇ ਹੀ ਹਰ ਇੱਕ ਪਾਰਟੀ ਆਪਣੇ ਦਮਖਮ ਭਰਦੀ ਹੋਈ ਨਜ਼ਰ ਆਉਂਦੀ ਆ। ਜੇਕਰ ਸੱਤਾਧਾਰੀ ਪਾਰਟੀ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਪਿਛਲੇ ਗਿਆਰਾਂ ਸਾਲਾਂ ਤੋਂ ਦਿੱਲੀ ਦੇ ਵਿੱਚ, ਤੇ ਅਰਵਿੰਦ ਕੇਜਰੀਵਾਲ ਜਾਂ ਫਿਰ ਮੌਜੂਦਾ ਮੁੱਖ ਮੰਤਰੀ ਦੇ ਵੱਲੋਂ ਆਖਿਆ ਜਾ ਰਿਹਾ ਕਿ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਸੁੱਖ ਸਹੂਲਤਾਂ, ਵਿਕਾਸ ਕੀਤੇ ਗਏ ਨੇ, ਉਸ ਦੇ ਆਧਾਰ ਤੇ ਲੋਕ ਫਿਰ ਤੋਂ ਉਹਨਾਂ ਨੂੰ ਮੌਕਾ ਦੇਣਗੇ। ਪਰ ਉੱਥੇ ਹੀ ਕਾਂਗਰਸ ਵੀ ਇਸ ਵਾਰ ਦਮਖਮ ਭਰਦੀ ਹੋਈ ਨਜ਼ਰ ਆਉਂਦੀ ਆ ਤੇ ਭਾਰਤੀ ਜਨਤਾ ਪਾਰਟੀ ਵੀ ਲਗਾਤਾਰ ਉਹਨਾਂ ਦੇ ਜੋ ਵੱਡੇ ਚਿਹਰੇ ਨੇ, ਸਟਾਰ ਪ੍ਰਚਾਰਕ ਨੇ, ਉਹ ਵੀ ਦਿੱਲੀ ਦੇ ਵਿੱਚ ਵੇਖੇ ਗਏ ਕਿ ਲਗਾਤਾਰ ਰੈਲੀਆਂ ਕਰ ਰਹੇ ਸੀ ਅਤੇ ਮੌਜੂਦਾ ਸਰਕਾਰ ਦੇ ਉੱਤੇ ਤਾਬੜਤੋੜ ਹਮਲੇ ਕੀਤੇ ਜਾ ਰਹੇ ਸੀ। ਪਰ ਕੱਲ੍ਹ ਜਦੋਂ VOTING ਹੋਣੀ ਆ ਤਾਂ ਉਸ ਵੇਲੇ ਦਿੱਲੀ ਦੀ ਜਨਤਾ ਦੇ ਦਿਮਾਗ ਦੇ ਵਿੱਚ ਕੀ ਆ? ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਸਵੇਰੇ ਸੱਤ ਤੋਂ ਸ਼ਾਮੀ ਛੇ ਵਜੇ ਤੱਕ VOTING ਦਾ ਸਮਾਂ ਚੋਣ ਨਿਰ ਆਯੋਗ ਦੇ ਵੱਲੋਂ ਨਿਰਧਾਰਤ ਕੀਤਾ ਗਿਆ ਅਤੇ ਅੱਠ ਫਰਵਰੀ ਨੂੰ ਇਸ ਦੇ ਨਤੀਜੇ ਆਉਣੇ ਨੇ। ਅੱਠ ਫਰਵਰੀ ਨੂੰ ਕੀ ਦਿੱਲੀ ਦੀ ਜਨਤਾ ਫਿਰ ਤੋਂ ਆਮ ਆਦਮੀ ਪਾਰਟੀ ਦਾ ਝਾੜੂ ਚੱਲੇਗਾ ਜਾਂ ਫਿਰ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਫੁੱਲ ਖਿਲੇਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਦਿੱਲੀ ਵਿਧਾਨ ਸਭਾ ਚੋਣਾਂ ਦੀ ਜੇਕਰ VOTING ਦੀ ਗੱਲ ਕੀਤੀ ਜਾਵੇ ਤਾਂ VOTING ਕੱਲ੍ਹ ਹੋਣੀ ਹੈ, ਯਾਨੀ ਕਿ ਪੰਜ ਫਰਵਰੀ ਨੂੰ ਦਿੱਲੀ ਦੀਆਂ ਵਿਧਾਨ ਸਭਾ ਸੱਤਰ ਸੀਟਾਂ ਦੇ ਉੱਤੇ ਕੱਲ੍ਹ VOTING ਹੋਣੀ ਆ। ਲੋਕਾਂ ਦੇ ਵੱਲੋਂ, ਦਿੱਲੀ ਦੇ ਵੋਟਰਾਂ ਦੇ ਵੱਲੋਂ ਆਪਣੀ ਮਤ ਦਾ ਦਾਨ ਕੀਤਾ ਜਾਣਾ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸਰ- ਸਰਕਾਰੀ ਅੰਕੜਿਆਂ ਦੇ ਮੁਤਾਬਕ ਦਿੱਲੀ ਦੀ ਜੋ ਪੋਪੂਲੇਸ਼ਨ ਆ ਦੋ ਕਰੋੜ ਪੰਦਰਾਂ ਲੱਖ ਦੇ ਕਰੀਬ ਆ, ਪਰ ਉੱਥੇ ਹੀ ਦਿੱਲੀ ਦੇ ਜੋ ਵੋਟਰ ਨੇ ਇੱਕ ਕਰੋੜ ਪਚਵੰਜਾ ਲੱਖ ਵੋਟਰ ਦੱਸੇ ਜਾ ਰਹੇ ਨੇ, ਜੋ ਆਪਣੀ ਮਤ ਦਾ ਦਾਨ ਯਾਨੀ ਕਿ ਆਪਣੀ ਵੋਟ ਦਾ ਕੱਲ੍ਹ ਇਸਤੇਮਾਲ ਕਰਨਗੇ। ਉੱਥੇ ਹੀ ਹਰ ਇੱਕ ਪਾਰਟੀ ਆਪਣੇ ਦਮਖਮ ਭਰਦੀ ਹੋਈ ਨਜ਼ਰ ਆਉਂਦੀ ਆ। ਜੇਕਰ ਸੱਤਾਧਾਰੀ ਪਾਰਟੀ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਪਿਛਲੇ ਗਿਆਰਾਂ ਸਾਲਾਂ ਤੋਂ ਦਿੱਲੀ ਦੇ ਵਿੱਚ, ਤੇ ਅਰਵਿੰਦ ਕੇਜਰੀਵਾਲ ਜਾਂ ਫਿਰ ਮੌਜੂਦਾ ਮੁੱਖ ਮੰਤਰੀ ਦੇ ਵੱਲੋਂ ਆਖਿਆ ਜਾ ਰਿਹਾ ਕਿ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਸੁੱਖ ਸਹੂਲਤਾਂ, ਵਿਕਾਸ ਕੀਤੇ ਗਏ ਨੇ, ਉਸ ਦੇ ਆਧਾਰ ਤੇ ਲੋਕ ਫਿਰ ਤੋਂ ਉਹਨਾਂ ਨੂੰ ਮੌਕਾ ਦੇਣਗੇ। ਪਰ ਉੱਥੇ ਹੀ ਕਾਂਗਰਸ ਵੀ ਇਸ ਵਾਰ ਦਮਖਮ ਭਰਦੀ ਹੋਈ ਨਜ਼ਰ ਆਉਂਦੀ ਆ ਤੇ ਭਾਰਤੀ ਜਨਤਾ ਪਾਰਟੀ ਵੀ ਲਗਾਤਾਰ ਉਹਨਾਂ ਦੇ ਜੋ ਵੱਡੇ ਚਿਹਰੇ ਨੇ, ਸਟਾਰਕ ਪ੍ਰਚਾਰਕ ਨੇ, ਉਹ ਵੀ ਦਿੱਲੀ ਦੇ ਵਿੱਚ ਵੇਖੇ ਗਏ ਕਿ ਲਗਾਤਾਰ ਰੈਲੀਆਂ ਕਰ ਰਹੇ ਸੀ ਅਤੇ ਮੌਜੂਦਾ ਸਰਕਾਰ ਦੇ ਉੱਤੇ ਤਾਬੜਤੋੜ ਹਮਲੇ ਕੀਤੇ ਜਾ ਰਹੇ ਸੀ। ਪਰ ਕੱਲ੍ਹ ਜਦੋਂ VOTING ਹੋਣੀ ਆ ਤਾਂ ਉਸ ਵੇਲੇ ਦਿੱਲੀ ਦੀ ਜਨਤਾ ਦੇ ਦਿਮਾਗ ਦੇ ਵਿੱਚ ਕੀ ਆ? ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਸਵੇਰੇ ਸੱਤ ਤੋਂ ਸ਼ਾਮੀ ਛੇ ਵਜੇ ਤੱਕ VOTING ਦਾ ਸਮਾਂ ਚੋਣ ਨਿਰ- ਆਯੋਗ ਦੇ ਵੱਲੋਂ ਨਿਰਧਾਰਤ ਕੀਤਾ ਗਿਆ ਅਤੇ ਅੱਠ ਫਰਵਰੀ ਨੂੰ ਇਸ ਦੇ ਨਤੀਜੇ ਆਉਣੇ ਨੇ। ਅੱਠ ਫਰਵਰੀ ਨੂੰ ਕੀ ਦਿੱਲੀ ਦੀ ਜਨਤਾ ਫਿਰ ਤੋਂ ਆਮ ਆਦਮੀ ਪਾਰਟੀ ਦਾ ਝਾੜੂ ਚੱਲੇਗਾ ਜਾਂ ਫਿਰ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਫੁੱਲ ਖਿਲੇਗਾ, ਇਹ ਆਉਣ ਵਾਲਾ ਸਮਾਂ ਦੱਸੂਗਾ।